ਅੱਜ ਅਸੀਂ ਪਹੁੰਚੇ ਹਾਂ ਹਲਕਾ ਰਾਜਾਸਾਂਸੀ ਦੇ ਪਿੰਡ ਭੱਗੂਪੁਰ ਉਤਾੜ ਤੇ ਛੰਨਾ, ਜਿੱਥੇ ਕਿ ਪਾਣੀ ਨੇ ਕਾਫੀ ਇੱਧਰ ਵੀ ਮਾਰ ਮਾਰੀ ਆ। ਇੱਥੇ ਕਿਸਾਨ ਜਿਹੜੇ ਉਹ ਸਾਡੇ ਨਾਲ ਮੌਜੂਦ ਨੇ ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਨਾ ਕੀ ਨੁਕਸਾਨ ਹੋਇਆ ਤੇ ਕੀ ਇਹਨਾਂ ਦੀ ਜਿਹੜੀ ਸਰਕਾਰ ਤੋਂ ਮੰਗ ਆ। ਵੀਰ ਜੀ, ਕੀ ਨਾਂ ਆਪਣਾ?
ਜਰਮਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭੱਗੂਪੁਰ ਉਤਾੜ ਤੇ ਛੰਨਾ ਜੀ, ਇਹ ਪਿੱਛੋਂ ਪਾਣੀ ਆਇਆ ਜੀ, ਇਹਨੇ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ। ਸਾਡੀਆਂ ਫਸਲਾਂ ਸਾਰੀਆਂ ਮਾਰੀਆਂ ਗਈਆਂ ਨੇ ਤੇ ਇਹ ਡੇਰਾ ਇਹਨਾਂ ਦਾ ਵੀ ਜਿਹੜੇ ਫਰਸ਼ਾਂ ਫੁਰਸ਼ਾਂ ਬਹਿ ਗਈਆਂ ਤੇ ਜਿਹੜਾ ਲੋੜੀਂਦਾ ਸਮਾਨ ਸੀ ਕੁਝ ਖਰਾਬ ਹੋ ਗਿਆ ਹੈ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਸਾਡੀ ਸਹਾਇਤਾ ਕੀਤੀ ਜਾਵੇ, ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਵੀਰ ਜੀ, ਘਰ ਆਪਣਾ ਵਾ?
ਹਾਂਜੀ ਹਾਂਜੀ।
ਕੀ ਕੀ ਨੁਕਸਾਨ ਹੋਇਆ ਤੁਹਾਡੇ ਲਾਗੇ ਆਏ ਥੋੜੇ?
ਨੁਕਸਾਨ ਜੀ ਸਾਡੇ ਫਰਸ਼ ਬਹਿ ਗਏ ਸਾਰੇ।
ਅੱਛਾ ਜੀ।
ਤੇ ਹੋਰ ਵੀ ਲੋੜੀਂਦਾ ਸਮਾਨ ਜਿਹੜਾ ਸਾਰਾ, ਇਹ ਸੱਕੀ ਦਾ ਪਾਣੀ ਯਕਦਮ ਚੜ੍ਹ ਗਿਆ ਜਦੋਂ ਆਇਆ ਪਿੱਛੋਂ।
ਹਾਂਜੀ।
ਸਮਾਨ ਵੀ ਚੁੱਕਿਆ ਅੰਦਰੋਂ ਗਿਆ ਮੇਥੋਂ ਤੇ ਇੱਥੇ ਤਾਂ 5-5 ਫੁੱਟ ਪਾਣੀ ਵੜ ਗਿਆ।
ਕੋਈ ਫਸਲ ਦਾ ਵੀ ਨੁਕਸਾਨ ਹੋਇਆ?
ਹਾਂ, ਫਸਲ ਮੇਰਾ 6 ਕਿੱਲੇ ਪਰ 16 92 ਵੇਖ ਲਓ ਤੁਸੀਂ, ਉਹ ਸਾਰੀ ਮੇਰੀ ਗਲ ਗਈ ਆ, 16 92 ਵੱਢਣ ਵਾਲੀ ਮੇਰੀ।
ਤੇ ਤੁਹਾਡੇ ਕੋਲ ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਪਹੁੰਚਿਆ ਕਿ ਨਹੀਂ?
ਹਾਂਜੀ, ਨਹੀਂ ਨਹੀਂ, ਸਾਡੇ ਕੋਲ ਨਹੀਂ ਪਹੁੰਚਿਆ।
ਕੋਈ ਹਲਕੇ ਦਾ ਕੋਈ ਇੰਚਾਰਜ ਕੋਈ ਨਹੀਂ ਆਇਆ?
ਨਹੀਂ ਨਹੀਂ, ਕੋਈ ਨਹੀਂ ਆਇਆ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਸਰਕਾਰ ਤੋਂ ਕਰਦੇ ਆ ਵੀ ਜੋ ਸਾਡਾ ਨੁਕਸਾਨ ਹੋਇਆ, ਸਾਨੂੰ ਸਰਕਾਰ ਵੀ ਮੁਆਵਜ਼ੇ ਵੱਲੋਂ ਦਵੇ, ਸਾਡਾ ਪੂਰਾ ਹੋਣਾ ਚਾਹੀਦਾ ਸਾਡਾ ਜੋ ਵੀ ਖਰਾਬ ਚੀਜ਼ਾਂ ਹੋਈਆਂ। ਹਾਂਜੀ, ਸਾਡਾ ਝੋਨਾ 6 ਕਿੱਲੇ ਜਿਹੜਾ ਉਹ ਵੀ ਖਰਾਬ ਹੋ ਗਿਆ। ਹੁਣ ਗਾਂਹ ਕੀ ਕਰਨਾ ਹੈ ਜੀ, ਕਣਕ ਕਿੱਥੋਂ ਬੀਜਣੀ ਹੈ?
ਵੀਰ ਜੀ, ਕੀ ਨਾਂ ਆਪਣਾ?
ਬਲਦੇਵ ਸਿੰਘ ਜੀ।
ਹਾਂਜੀ, ਪਿੰਡ?
ਪਿੰਡ ਭੱਗੂਪੁਰ ਉਤਾੜ ਤੇ ਲਾਗੇ ਪਿੰਡ ਛੰਨਾ। ਤੇ ਇਹ ਜਿਹੜਾ ਪਾਣੀ ਆ ਸਾਡੇ ਆਇਆ ਵਾ, ਇਹ ਘੋਨੇ ਸਾਈਡ ਤੋਂ ਧੁੱਸੀ ਟੁੱਟੀ ਸੀ, ਉਹਦੇ ਕਰਕੇ ਇਹ ਨਾਲੇ ਥਾਣੀ ਆਇਆ ਹੋ ਗਏ ਤੇ ਸੱਕੀ ਵਿੱਚ ਪਾਣੀ ਆ ਕੇ ਪੈ ਕੇ ਸਾਡੇ ਫਸਲਾਂ ਨੂੰ ਇੱਧਰੋਂ ਆ ਗਿਆ ਵਾ। ਇਹਦੇ ਕਰਕੇ ਸਾਡੀਆਂ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਤੇ ਸਾਡੇ ਕੋਲ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ, ਨਾ ਕੋਈ ਹਲਕਾ ਇੰਚਾਰਜ ਇਹ ਆਏ ਇੱਥੇ ਰਾਜਾਸਾਂਸੀ ਦੇ, ਤੇ ਨਾ ਕੋਈ ਅਕਾਲੀ, ਨਾ ਕੋਈ ਕਾਂਗਰਸੀ, ਸਾਡੇ ਪਿੰਡ ਕੋਈ ਨਹੀਂ ਆਇਆ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਸਾਡਾ 10 ਕਿੱਲੇ ਝੋਨਾ ਮੇਰਾ ਡੁੱਬਾ ਪਿਆ ਵਾ ਤੇ ਲਾਗੇ ਆ ਵੀਰ ਦੀ ਕੋਠੀ ਆ, ਇਹਦੇ ਤੇੜਾਂ ਆ ਗਈਆਂ ਨੇ, ਇਹਦਾ ਵੀ ਬੜਾ ਨੁਕਸਾਨ ਹੋਇਆ ਵਾ। ਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕੋਈ ਸੰਸਥਾਵਾਂ ਵਾਲੇ ਭੈਣ ਭਰਾ ਮਦਦ ਕਰਨ ਦੇ ਆ, ਉਹ ਸੰਸਥਾਵਾਂ ਅਗਾੜੀ ਵੀ ਹੱਥ ਜੋੜ ਕੇ ਬੇਨਤੀ ਆ ਕਿ ਸਾਡੀ ਹੈਲਪ ਕੀਤੀ ਜਾਵੇ ਕਿ ਜੋ ਅਸੀਂ ਆਪਦੀ ਕਣਕ ਬੀਜਣ ਜੋਗੇ ਕੋਈ ਪੈਸਾ ਟਕਾ ਸਾਨੂੰ ਮਿਲੇ ਤੇ ਅਸੀਂ ਆਪਦੀ ਕਣਕ ਬੀਜੀਏ। ਕੋਈ ਜਿੰਨਾ ਪਾਣੀ ਪਿੱਛੋਂ ਆਉਣ ਡਿਆ ਵਾ, ਸਾਨੂੰ ਆਸ ਨਹੀਂ ਸਾਡੀ ਵੀ ਕਣਕ ਬੀਜੀ ਜਾਵੇ। ਝੋਨੇ ਸਾਡੇ ਉੱਤੇ ਪਾਣੀ ਫਿਰਨ ਡਿਆ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਆ ਤੇ ਇੱਥੇ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ। ਕੋਈ ਸੰਸਥਾਵਾਂ ਅਗਾੜੀ ਜਿਹੜੀ ਸਾਡੀ ਕੋਈ ਬੇਨਤੀ ਸੁਣਦਾ ਵਾ, ਸਾਡੀ ਵੱਧ ਤੋਂ ਵੱਧ ਆ ਕੇ ਹੈਲਪ ਕੀਤੀ ਜਾਵੇ। ਇਹੋ ਚਾਹੁੰਦੇ ਆ ਵੀ ਸਾਡੀ ਜਿਹੜੀ ਕਿਤੇ ਵੀ ਅੱਗੋਂ ਪਾਣੀ ਕਿਸੇ ਬੰਨੇ ਸਾਈਡ ਤੇ ਬੂਟੀ ਬਾਟੀ ਅੜੀ ਹੋਵੇ, ਗਾੜੀ ਤਾਰਾਂ ਨਾਲ ਲੱਗੀ ਆ, ਉਹ ਵੀ ਪ੍ਰਸ਼ਾਸਨ ਆ ਕੇ ਵੇਖੇ, ਤੁਹਾਡੇ ਅੱਗੋਂ ਬੂਟੀ ਨਿਕਲੇ ਗਾੜੀਓਂ ਤੇ ਸਾਡਾ ਪਾਣੀ ਲੱਥੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੀ ਸਰਕਾਰ ਪਾਸੋਂ ਮੰਗ ਆ ਕਿ ਜੇ ਸੱਕੀ ਦੇ ਨਾਲ ਸੈਂਕੜੇ ਏਕੜ ਜਿਹੜੀ ਆ ਫਸਲ ਖਰਾਬ ਹੋ ਚੁੱਕੀ ਆ, ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇੱਥੇ ਆਣ ਕੇ ਮੌਕਾ ਵੇਖ ਕੇ ਤੇ ਇਹ ਜਿਹੜਾ ਜੋ ਬਣਦਾ ਮੁਆਵਜ਼ਾ ਵਾ ਉਹ ਦਿੱਤਾ ਜਾਵੇ। ਅਤੇ ਵੀਰ ਕਹਿੰਦੇ ਕਿ ਜਿਹੜੀਆਂ ਹੋਰ ਸੰਸਥਾਵਾਂ ਨੇ ਅਜਨਾਲਾ ਸਾਈਡ ਜਾਂ ਰਮਦਾਸ, ਡੇਰਾ ਬਾਬਾ ਨਾਨਕ ਉਧਰ ਮਦਦ ਕਰਨ ਡਈਆਂ ਨੇ, ਉਹ ਇਹਨਾਂ ਤੱਕ ਵੀ ਪਹੁੰਚ ਕੇ ਇਹਨਾਂ ਦੀ ਵੀ ਜਿੰਨੀ ਵੀ ਹੋ ਸਕੇ ਉਹ ਮਦਦ ਕਰਨ।